ਮੋਬਾਈਲ ਚਲਾਉਣ ਵਾਲਿਆਂ ਲਈ ਆਈ ਵੱਡੀ ਖੁਸ਼ਖਬਰੀ। ਹੁਣ ਸਿਰਫ 150 ਦਾ ਕਰਾਓ ਰੀਚਾਰਜ ਤੇ 6 ਮਹੀਨੇ ਲਵੋ ਨਜ਼ਾਰੇ। ਮੁਫਤ 'ਚ ਮਿਲੇਗੀ ਕਾਲਿੰਗ ਅਤੇ ਇੰਟਰਨੈਟ। ਜੇਕਰ ਤੁਸੀਂ BSNL user ਹੋ ਅਤੇ ਇੱਕ ਅਜਿਹਾ ਪਲਾਨ ਲੱਭ ਰਹੇ ਹੋ ਜੋ ਸਸਤਾ ਹੋਣ ਦੇ ਨਾਲ-ਨਾਲ ਫਾਇਦੇਮੰਦ ਵੀ ਹੋਵੇ, ਅੱਜ ਅਸੀਂ ਤੁਹਾਡੇ ਲਈ BSNL ਦਾ ਇੱਕ ਅਜਿਹਾ ਪਲਾਨ ਲੈ ਕੇ ਆਏ ਹਾਂ ਜੋ ਕਿ ਸਸਤਾ ਹੋਣ ਦੇ ਨਾਲ-ਨਾਲ ਫਾਇਦੇਮੰਦ ਵੀ ਹੈ, ਜਿਸ ਵਿੱਚ ਤੁਹਾਨੂੰ ਨਾ ਸਿਰਫ ਲੰਬੀ ਵੈਧਤਾ ਮਿਲੇਗੀ ਬਲਕਿ ਤੁਹਾਨੂੰ ਅਸੀਮਿਤ ਕਾਲਿੰਗ ਦੇ ਨਾਲ-ਨਾਲ ਅਸੀਮਿਤ ਡੇਟਾ ਵੀ ਮਿਲੇਗਾ। ਤਾਂ ਤੁਹਾਨੂੰ ਦੱਸਦੇ ਹਾਂ ਕਿ ਕਿਹੜਾ ਕਿਫਾਇਤੀ ਪਲਾਨ ਹੈ ਉਹ। ਸਰਕਾਰੀ ਦੂਰਸੰਚਾਰ ਕੰਪਨੀ BSNL ਆਪਣੇ ਕਰੋੜਾਂ ਉਪਭੋਗਤਾਵਾਂ ਲਈ ਕਿਫਾਇਤੀ ਕੀਮਤ ਤੇ 6 ਮਹੀਨਿਆਂ ਦੀ ਵੈਧਤਾ ਵਾਲਾ ਪਲਾਨ ਲੈ ਕੇ ਆਈ ਹੈ, ਜਿਸ ਦੀ ਕੀਮਤ ਸਿਰਫ 897 ਰੁਪਏ ਹੈ। 897 ਰੁਪਏ ਵਿੱਚ ਉਪਭੋਗਤਾਵਾਂ ਨੂੰ 6 ਮਹੀਨਿਆਂ ਦੀ ਵੈਧਤਾ ਮਿਲੇਗੀ, ਜਿਸ ਵਿੱਚ ਉਪਭੋਗਤਾਵਾਂ ਨੂੰ ਕਿਸੇ ਵੀ ਨੈਟਵਰਕ ਤੇ ਅਸੀਮਿਤ ਕਾਲਿੰਗ ਦੇ ਨਾਲ-ਨਾਲ ਰੋਜ਼ਾਨਾ 100 SMS ਮੁਫਤ ਵਿੱਚ ਮਿਲਣਗੇ। ਦੂਜੇ ਪਾਸੇ ਜੇਕਰ ਡੇਟਾ ਦੀ ਗੱਲ ਕਰੀਏ ਤਾਂ ਇਸ ਪਲਾਨ ਵਿੱਚ ਉਪਭੋਗਤਾਵਾਂ ਨੂੰ ਕੁੱਲ 90 GB data, ਯਾਨੀ ਪ੍ਰਤੀ ਦਿਨ 2 GB data ਦਾ ਲਾਭ ਮਿਲੇਗਾ। ਦੂਜੇ ਪਾਸੇ ਜੇਕਰ ਮਾਸਿਕ ਖਰਚ ਦੇ ਮਾਮਲਿਆਂ ਵਿੱਚ ਦੇਖਿਆ ਜਾਵੇ ਤਾਂ BSNL ਆਪਣੇ ਗਾਹਕਾਂ ਨੂੰ ਸਿਰਫ 149 ਰੁਪਏ ਵਿੱਚ ਰੋਜ਼ਾਨਾ 2 GB data ਅਤੇ ਅਸੀਮਿਤ ਕਾਲਿੰਗ ਦੀ ਸਹੂਲਤ ਪ੍ਰਦਾਨ ਕਰ ਰਿਹਾ ਹੈ। BSNL ਦਾ ਇਹ ਪਲਾਨ ਉਹਨਾਂ ਉਪਭੋਗਤਾਵਾਂ ਲਈ ਸਭ ਤੋਂ ਵਧੀਆ ਹੈ ਜੋ ਅਸੀਮਿਤ ਡੇਟਾ ਅਤੇ ਲੰਬੀ ਵੈਧਤਾ ਚਾਹੁੰਦੇ ਹਨ। ਅਜਿਹੀ ਸਥਿਤੀ ਵਿੱਚ ਇਸ ਪਲਾਨ ਰਾਹੀਂ ਉਹ 6 ਮਹੀਨਿਆਂ ਲਈ ਰੀਚਾਰਜ ਦੀ ਟੈਨਸ਼ਨ ਤੋਂ ਦੂਰ ਰਹਿਣਗੇ ਅਤੇ 6 ਮਹੀਨਿਆਂ ਲਈ ਹਰ ਰੋਜ਼ ਅਸੀਮਿਤ ਡੇਟਾ ਦਾ ਲਾਭ ਉਠਾਉਣਗੇ। ਇਸ ਦੇ ਨਾਲ ਹੀ BSNL ਦਾ ਇਹ 6 ਮਹੀਨਿਆਂ ਦਾ ਪਲਾਨ ਦੂਜੀਆਂ ਕੰਪਨੀਆਂ ਦੇ ਮੁਕਾਬਲੇ ਕਾਫੀ ਸਸਤਾ ਹੈ।
ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।